ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਬਾਕੀ ਬੜੀ
ਉਧਰ ਆ ਲਓ ਬਸ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਸੋ ਅੱਜ Begampura Tiger Force ਦੀ ਕੌਮੀ ਬਾਡੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੌਮੀ ਚੇਅਰਮੈਨ ਬਿੱਲਾ ਦਿਓਵਾਲ ਜੀ, ਕੌਮੀ ਵਾਈਸ ਚੇਅਰਮੈਨ ਲਵਲੀ ਪੰਡੋਰੀ ਰੁਕਮਾਨ ਜੀ, ਕੌਮੀ ਪ੍ਰਧਾਨ ਅਸ਼ੋਕ ਸੱਲਨ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਬਸੀ ਖਵਾਜੂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਸੋਮਦੇਵ ਜੀ, ਜੋ ਸਾਡੇ Begampura Tiger Force ਦੇ ਦੁਆਬਾ ਇੰਚਾਰਜ ਨੇ, ਉਹਨਾਂ ਦੀ ਬੇਟੀ ਦੀਕਸ਼ਾ, ਜਿਹਨੇ ਕਿ 12ਵੀਂ ਕਲਾਸ ਦੇ ਵਿੱਚੋਂ ਜੋ ਸਕੂਲ ਆਫ ਐਮੀਨੇਸ਼ਨ ਜੋ ਪੁਰਹੀਰਾਂ ਹੈ, ਉਹਦੇ ਵਿੱਚੋਂ ਆਰਟਸ ਦੇ ਵਿੱਚੋਂ ਟੌਪ ਕੀਤਾ, 91% ਇਹਦੇ ਨੰਬਰ ਆਏ। ਕਲੈਪਿੰਗ ਕਰ ਦਿਓ ਯਾਰ ਇੱਕ ਵਾਰੀ ਗੁੜੀਆ ਲਈ। ਸੋ ਇਸੇ ਲਈ ਅੱਜ Begampura Tiger Force ਦੀ ਸਮੂਹ ਟੀਮ ਵੱਲੋਂ ਗੁੜੀਆ ਨੂੰ ਸਨਮਾਨਿਤ ਕੀਤਾ ਗਿਆ। ਔਰ ਇਸੇ ਤਰ੍ਹਾਂ ਸਾਡੇ ਅਮਰੀਕ ਮੱਲ ਮਜਾਰੀਆ, ਜੋ ਕਿ Begampura Tiger Force ਦੇ NRI supporter ਨੇ, ਉਹਨਾਂ ਦੀ ਬੇਟੀ ਵਿਸ਼ਾਲ ਦੇਵੀ, ਉਹਦੇ ਵੀ ਨੰਬਰ ਜੋ 89% ਆਏ ਨੇ, ਉਹ ਵੀ ਆਰਟਸ ਦੇ ਵਿੱਚੋਂ ਔਰ ਸਕੂਲ ਆਫ ਐਮੀਨੇਸ਼ਨ ਜੋ ਪੁਰਹੀਰਾਂ ਆ, ਉੱਥੇ ਇਹ ਪੜ੍ਹ ਰਹੇ ਸਨ। ਸੋ ਬਹੁਤ ਵਧੀਆ ਜੋ ਸੋਮਦੇਵ ਜੀ ਨੇ, Begampura Tiger Force ਦੇ ਸੇਵਾਦਾਰ ਵੀ ਨੇ, ਜੋ Begampura Tiger Force ਦਾ ਜੋ ਟੀਚਾ ਹੈ, ਪੜ੍ਹੋ ਜੁੜੋ ਸੰਘਰਸ਼ ਕਰੋ, ਉਹਦੇ ਮਾਧਿਅਮ ਤੇ ਉਸ ਰਾਹ ਤੇ ਚੱਲਦੇ ਹੋਏ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਵੱਲ ਤੋਰ ਰਹੇ ਨੇ। ਸੋ ਦਿਲ ਦੀਆਂ ਗਹਿਰਾਈਆਂ ਤੋਂ ਸਮੂਹ Begampura Tiger Force ਦੀ ਟੀਮ ਧੰਨਵਾਦ ਕਰਦੀ ਹੈ। ਤੇ ਸਾਡੇ ਰਕੇਸ਼ ਕੁਮਾਰ ਪੋਲਾ ਜੀ, ਜੋ ਕਿ ਜਦੋਂ 26 ਜਨਵਰੀ ਵਾਲੇ ਦਿਨ, 25 ਜੋ ਜਨਵਰੀ ਸੀਗਾ, ਉਸ ਵੇਲੇ ਸੰਘਰਸ਼ ਕਰ ਰਹੇ ਸੀ ਤੇ ਸਾਡੇ ਨਾਲ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਪੋਲਾ ਭਾਜੀ ਜੇਲ੍ਹ ਦੇ ਵਿੱਚ ਵੀ ਗਏ ਸਨ ਔਰ Begampura Tiger Force ਦੀ ਸਮੂਹ ਟੀਮ ਨੇ ਅੱਜ ਭਾਜੀ ਨੂੰ ਸਰੋਪਾ ਸਾਹਿਬ ਦੇ ਕੇ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜੋ ਸਰੂਪ ਦੇ ਕੇ ਸਨਮਾਨਿਤ ਵੀ ਕੀਤਾ ਔਰ ਇਹਨਾਂ ਨੂੰ Begampura Tiger Force ਦੇ ਵਿੱਚੋਂ ਹਲਕਾ ਚੱਬੇਵਾਲ ਤੋਂ ਉਪ ਪ੍ਰਧਾਨ ਦੀ ਵੀ ਜੋ ਸੇਵਾ ਦਿੱਤੀ ਗਈ ਹੈ। ਸੋ ਆਪਾਂ ਇੱਕ ਵਾਰ ਫੇਰ ਜੈਕਾਰਾ ਲਾਈਏ, ਜੋ ਬੋਲੇ ਸੋ ਨਿਰਭੈ।
ਕੀ ਜੈ। ਸੋਮਦੇਵ ਜੀ, ਅੱਜ ਗੁੜੀਆ ਨੇ ਬਹੁਤ ਵਧੀਆ ਜੋ ਮੁਕਾਮ ਹਾਸਲ ਕੀਤਾ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਕਿ ਸ਼ੁਰੂ ਤੋਂ ਅਸੀਂ ਇਹਨਾਂ ਨੂੰ ਇਹ ਪ੍ਰੇਰਿਤ ਕਰਦੇ ਹਾਂ ਤੇ ਜੋ ਸਾਡੇ ਰਹਿਬਰਾਂ ਦਾ ਜੋ ਸੀਗਾ ਸੰਦੇਸ਼, ਪੜ੍ਹੋ ਜੁੜੋ ਸੰਘਰਸ਼ ਕਰੋ ਵਾਲਾ, ਆਪਾਂ ਉਸ 'ਤੇ ਪਹਿਰਾ ਦਈਏ। ਤੇ ਇਹਨਾਂ ਨੂੰ ਇਹੀ ਆ ਵੀ ਤੁਸੀਂ ਬੱਚੋ ਇੱਧਰ ਧਿਆਨ ਦੇਣ ਦੀ ਬਜਾਏ ਪੜ੍ਹਾਈ 'ਤੇ ਧਿਆਨ ਦਿਓ, ਪੜ੍ਹਾਈ 'ਤੇ ਫੋਕਸ ਕਰੋ। ਔਰ ਇਹ ਸਾਡੇ ਜੋ ਸਾਡੇ ਮਨ ਦੇ ਪੂਰਨੇ ਸੀ, ਐਨ ਪੂਰਾ ਉੱਤੇ ਖਰਾ ਉਤਰਦੀਆਂ ਪਈਆਂ, ਸਾਨੂੰ ਧੀਆਂ 'ਤੇ ਮਾਣ ਆ। ਔਰ ਮੈਂ ਅੱਗੇ ਤੋਂ ਵੀ ਇਹੀ ਉਮੀਦ ਹੈ ਮੈਂ ਕਰਦਾ ਇਹਨਾਂ ਕੋਲੋਂ ਕਿ ਆਪਣਾ ਨਾਂ ਰੌਸ਼ਨ ਕਰਨ ਦੇ ਨਾਲ ਨਾਲ ਸਾਡਾ ਵੀ ਨਾਂ ਤੇ ਇਸ ਪਿੰਡ ਦਾ ਨਾਂ ਵੀ ਰੌਸ਼ਨ ਕਰਨਗੀਆਂ। ਹੁਣ ਇਹ ਦੋਨਾਂ ਬੱਚਿਆਂ ਨੇ ਰਿਆਤ ਬਾਹਰਾ ਵਿੱਚ ਲਾਅ ਦੀ ਪੜ੍ਹਾਈ ਵਾਸਤੇ ਨਹੀਂ ਲੈ ਲਿਆ ਹੈਗਾ ਐਡਮਿਸ਼ਨ, ਤੇ ਮੈਂ ਪੂਰੀ ਮੈਨੂੰ ਉਮੀਦ ਆ, ਵਿਸ਼ਵਾਸ ਆ ਕਿ ਅੱਛੇ ਨੰਬਰਾਂ ਦੇ ਨਾਲ ਆਪਣੀ ਇਹ ਡਿਗਰੀ ਲੈਣੀ ਹੈ।
ਸੋ ਬਹੁਤ ਬਹੁਤ ਧੰਨਵਾਦ ਸੋਮਦੇਵ ਜੀ ਨੇ ਜੋ ਬੱਚਿਆਂ ਬਾਰੇ ਗੱਲ ਕਹੀ। ਸੋ ਸਾਡੇ ਵਿਚਕਾਰ ਹੁਸ਼ਿਆਰਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦੇ ਕੋਚ ਦਲਜੀਤ ਸਿੰਘ ਇੰਜੀ ਵੀ ਆਏ ਆ। ਸੋ ਇਹ ਵੀ ਬੱਚਿਆਂ ਨੂੰ ਖੇਡਾਂ ਪ੍ਰਤੀ ਜੋ ਪ੍ਰੇਰਿਤ ਕਰਦੇ ਰਹਿੰਦੇ ਨੇ, ਨਸ਼ਿਆਂ ਤੋਂ ਰਹਿਤ ਸਾਡਾ ਸਮਾਜ ਵਧੀਆ ਵਧੇ ਫੁੱਲੇ, ਇਸ ਲਈ ਪ੍ਰੇਰਿਤ ਕਰਦੇ ਰਹਿੰਦੇ ਨੇ। ਸੋ Begampura Tiger Force ਦੀ ਸਮੂਹ ਟੀਮ ਵੱਲੋਂ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜੋ ਮਿਸ਼ਨ ਹੈ, ਪੜ੍ਹੋ ਜੁੜੋ ਸੰਘਰਸ਼ ਕਰੋ, ਉਹ ਤੋਂ ਪਹਿਰਾ ਦੇਣਗੇ ਤੇ ਸਮਾਜ ਨੂੰ ਵਧੀਆ ਸੇਧ ਵੱਲ ਲੈ ਕੇ ਜਾਣਗੇ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਜੈ ਭੀਮ।